Wishav Warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਐਮਐਸਪੀ ਨੂੰ ਲੈ ਕੇ ਵੱਡੀ ਖਬਰ ਹੈ, ਹੁਣ ਸਰਕਾਰ ਪਰਾਲੀ ਦੇ ਉੱਪਰ ਵੀ ਐਮਐਸਪੀ ਦੇ ਸਕਦੀ ਹੈ। ਜੀ ਹਾਂ, ਪਰਾਲੀ ਦੇ ਉੱਪਰ ਐਮਐਸਪੀ ਦੇਣ ਨੂੰ ਲੈ ਕੇ ਸਿਫਾਰਿਸ਼ ਕੀਤੀ ਗਈ ਹੈ ਸਰਕਾਰ ਨੂੰ। ਸੰਸਦੀ ਕਮੇਟੀ ਦੇ ਵੱਲੋਂ ਇਸ ਦੀ ਸਿਫਾਰਿਸ਼ ਕੀਤੀ ਗਈ ਹੈ ਕਿ ਪਰਾਲੀ ਦੇ ਉੱਪਰ ਵੀ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਵੇ। ਪ੍ਰਦੂਸ਼ਣ ਕੰਟਰੋਲ ਦੇ ਕਰਨ ਦੇ ਲਈ ਇਹ ਸਿਫਾਰਿਸ਼ ਜਿਹੜੀ ਹੈ ਉਹ ਕੀਤੀ ਗਈ ਹੈ। ਸਰਕਾਰ ਨੂੰ ਪਰਾਲੀ ਤੇ ਰਾਸ਼ਟਰੀ ਨੀਤੀ ਬਣਾਉਣ ਦੀ ਮੰਗ ਵੀ ਕੀਤੀ ਗਈ ਹੈ। ਰੈੱਡ ਐਂਟਰੀ ਦੇ ਵਿੱਚ ਨਿਯਮਾਂ ਦੇ ਬਦਲਾਅ ਦੇ ਸੁਝਾਅ ਵੀ ਦਿੱਤੇ ਗਏ ਨੇ ਤਾਂ ਕਿ ਜੇਕਰ ਕਿਸੇ ਕਿਸਾਨ ਦੀ ਜ਼ਮੀਨ ਦੀ ਰੈੱਡ ਐਂਟਰੀ ਹੁੰਦੀ ਹੈ ਅਤੇ ਉਹ ਕੁਝ ਸਮੇਂ ਤੱਕ, ਕਈ ਸਾਲਾਂ ਤੱਕ ਪਰਾਲੀ ਨਹੀਂ ਸਾੜਦਾ, ਤਾਂ ਇਹ ਵੀ ਸੁਝਾਅ ਦਿੱਤਾ ਗਿਆ ਕਿ ਉਸ ਕਿਸਾਨ ਦੀ ਜ਼ਮੀਨ ਹੈ ਜਿਹੜੀ ਰੈੱਡ ਐਂਟਰੀ ਤੋਂ ਬਾਹਰ ਕੀਤੀ ਜਾਵੇ। ਸੋ ਇਸ ਕਮੇਟੀ ਵੱਲੋਂ, ਸੰਸਦੀ ਕਮੇਟੀ ਦੇ ਵੱਲੋਂ ਇਹ ਸੁਝਾਅ ਦਿੱਤੇ ਗਏ ਨੇ। ਰਾਜ ਸਭਾ ਦੇ ਵਿੱਚ ਮਿਲਿੰਦ ਮੁਰਲੀ ਦਿਓਰਾ ਵੱਲੋਂ ਇਹ ਸੁਝਾਅ ਦਿੱਤੇ ਗਏ ਨੇ। ਇਹ ਕਮੇਟੀ ਬਣਾਈ ਗਈ ਸੀ ਪਰਾਲੀ ਦੇ ਉੱਤੇ ਜਿਹੜਾ ਪ੍ਰਦੂਸ਼ਣ ਹੁੰਦਾ ਹੈ ਉਸ ਨੂੰ ਕੰਟਰੋਲ ਕਰਨ ਦੇ ਲਈ ਜਿਹੜੀ ਸੰਸਦੀ ਕਮੇਟੀ ਬਣਾਈ ਗਈ ਸੀ, ਉਸੇ ਸੰਸਦੀ ਕਮੇਟੀ ਵੱਲੋਂ ਮਿਲਿੰਦ ਮੁਰਲੀ ਦਿਓਰਾ ਵੱਲੋਂ ਰਾਜ ਸਭਾ ਦੇ ਵਿੱਚ ਇਹ ਸਲਾਹ ਦਿੱਤੀ ਗਈ ਹੈ, ਐਮਐਸਪੀ ਦੇਣ ਦੀ ਸਲਾਹ ਜਿਹੜੀ ਹੈ ਉਹ ਦਿੱਤੀ ਗਈ ਹੈ। ਤੇ ਹੁਣ ਇਸੇ ਸੰਸਦੀ ਕਮੇਟੀ ਦੀ ਸਲਾਹ ਤੇ ਜਿਹੜੀ ਕੇਂਦਰ ਸਰਕਾਰ ਉਹ ਕਾਰਵਾਈ ਕਰ ਸਕਦੀ ਹੈ ਤੇ ਇਸ ਲਈ ਪਰਾਲੀ ਦੇ ਉੱਪਰ ਐਮਐਸਪੀ ਦਾ ਐਲਾਨ ਕੀਤਾ ਜਾ ਸਕਦਾ ਹੈ। ਤੇ ਇਸ ਦੇ ਨਾਲ ਨਾਲ ਰੈੱਡ ਐਂਟਰੀ ਵਾਲੀਆਂ ਜ਼ਮੀਨਾਂ ਵਾਲੇ ਜਿਹੜੇ ਕਿਸਾਨ ਨੇ ਉਹਨਾਂ ਦੇ ਲਈ ਵੀ ਖੁਸ਼ਖਬਰੀ ਹੈ। ਜੇਕਰ ਉਹ ਕੁਝ ਸਮੇਂ ਦੇ ਤੱਕ ਪਰਾਲੀ ਨਹੀਂ ਜਲਾਉਂਦੇ, ਪਰਾਲੀ ਨੂੰ ਅੱਗ ਨਹੀਂ ਲਾਉਂਦੇ, ਤਾਂ ਉਹਨਾਂ ਦੀਆਂ ਜ਼ਮੀਨਾਂ ਰੈੱਡ ਐਂਟਰੀ ਤੋਂ ਬਾਹਰ ਵੀ ਹੋ ਸਕਦੀਆਂ ਨੇ। ਸੋ ਇਹ ਬਹੁਤ ਵੱਡੀ ਖਬਰ ਹੈ। ਪਰਾਲੀ ਦੇ ਉੱਪਰ ਪਰਾਲੀ ਦੇ ਉੱਪਰ ਐਮਐਸਪੀ ਦੇਣ ਨੂੰ ਲੈ ਕੇ ਇੱਕ ਰਾਸ਼ਟਰੀ ਨੀਤੀ ਨਿਰਮਾਣ ਦੇ ਲਈ ਸਿਫਾਰਿਸ਼ ਕੀਤੀ ਗਈ ਹੈ ਸੰਸਦੀ ਕਮੇਟੀ ਦੇ ਵੱਲੋਂ। ਸੋ ਇਸ ਦੇ ਉੱਤੇ ਕਾਰਵਾਈ ਕਰ ਸਕਦੀ ਹੈ ਸਰਕਾਰ ਤੇ ਜਲਦ ਹੀ ਕਿਸਾਨਾਂ ਨੂੰ ਇਸ ਪੂਰੇ ਮਾਮਲੇ ਨੂੰ ਲੈ ਕੇ ਜਿਹੜੀ ਰਾਹਤ ਹੈ ਉਹ ਮਿਲ ਸਕਦੀ ਹੈ। ਤੁਹਾਨੂੰ ਦੱਸ ਦਈਏ, ਇਸ ਤੋਂ ਪਹਿਲਾਂ Punjab ਦੇ ਵਿੱਚ ਫਾਰਮੂਲਾ ਤਿਆਰ ਕੀਤਾ ਗਿਆ ਸੀ ਜਿਸ ਦੇ ਵਿੱਚ ਪੱਚੀ ਸੌ ਰੁਪਇਆ ਸਰਕਾਰ ਨੇ ਦੇਣਾ ਸੀ, ਪੰਦਰਾਂ ਸੌ ਰੁਪਇਆ Punjab ਸਰਕਾਰ ਨੇ ਦੇਣਾ ਸੀ ਤੇ ਇਹ ਪਰਾਲੀ ਜਾਲਣ ਨੂੰ ਲੈ ਕੇ ਕਿਸਾਨਾਂ ਨੂੰ ਇਹ ਜਿਹੜਾ ਮੁਆਵਜ਼ਾ ਦਿੱਤਾ ਜਾਣਾ ਸੀ। ਜਿਹੜਾ ਕਿਸਾਨ ਪਰਾਲੀ ਨੂੰ ਅੱਗ ਨਹੀਂ ਜਿਸ ਵੱਲੋਂ ਲਗਾਈ ਜਾਣੀ ਸੀ ਉਸ ਨੂੰ ਇਹ ਪੈਸੇ ਜਿਹੜੇ ਨੇ ਉਹ ਮੁਆਵਜ਼ੇ ਵਜੋਂ ਦਿੱਤੇ ਜਾਣੇ ਸੀ। ਪਰ ਇਹ ਮੁਆਵਜ਼ੇ ਦਾ ਜਿਹੜਾ ਫਾਰਮੂਲਾ ਤਿਆਰ ਕੀਤਾ ਗਿਆ ਸੀ ਇਹ ਕਾਮਯਾਬ ਨਹੀਂ ਹੋ ਸਕਿਆ। ਨਾ ਤਾਂ ਕੇਂਦਰ ਵੱਲੋਂ ਪੈਸੇ ਆਏ ਤੇ ਨਾ ਹੀ Punjab ਸਰਕਾਰ ਨੇ ਕਿਸਾਨਾਂ ਨੂੰ ਪੈਸੇ ਦਿੱਤੇ। ਤੇ ਹੁਣ ਐਮਐਸਪੀ ਦੀ ਇਹ ਤਜਵੀਜ਼ ਹੈ ਜਿਹੜੀ ਉਹ ਰਾਜ ਸਭਾ ਦੇ ਵਿੱਚ ਪੇਸ਼ ਕੀਤੀ ਗਈ ਹੈ। ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਸਰਕਾਰ ਇਸ ਐਮਐਸਪੀ ਦੀ ਤਜਵੀਜ਼ ਦੇ ਉੱਤੇ ਕਦੋਂ ਕਾਰਵਾਈ ਕਰਦੀ ਹੈ। ਤੇ ਇਸ ਦੇ ਨਾਲ ਨਾਲ ਜਿਹੜੀ ਰੈੱਡ ਐਂਟਰੀ ਦੇ ਉੱਤੇ ਢਿੱਲ ਦੇਣ ਦੀ ਨੀਤੀ ਹੈ, ਯਾਨੀ ਕਿ ਜੇਕਰ ਕੋਈ ਕਿਸਾਨ ਦੀ ਜ਼ਮੀਨ ਹੈ ਜਿਹੜੀ ਰੈੱਡ ਐਂਟਰੀ 'ਚ ਆ ਜਾਂਦੀ ਹੈ ਪਰ ਉਹ ਕਿਸਾਨ ਕਈ ਸਾਲਾਂ ਤੱਕ ਲਗਾਤਾਰ ਪਰਾਲੀ ਨੂੰ ਅੱਗ ਨਹੀਂ ਲਾਉਂਦਾ, ਤਾਂ ਉਸ ਦੀ ਜ਼ਮੀਨ ਹੈ ਜਿਹੜੀ ਰੈੱਡ ਐਂਟਰੀ ਤੋਂ ਬਾਹਰ ਕੀਤੀ ਜਾ ਸਕਦੀ ਹੈ। ਸੋ ਇਹ ਵੀ ਤਜਵੀਜ਼ ਹੈ। ਦੇਖਣਾ ਇਹ ਹੋਵੇਗਾ ਕਿ ਸਰਕਾਰ ਇਸ ਕਮੇਟੀ ਦੀ ਤਜਵੀਜ਼ ਤੇ ਕੰਮ ਕਦੋਂ ਕਰਦੀ ਹੈ ਤੇ ਕਦੋਂ ਕਿਸਾਨਾਂ ਨੂੰ ਇਹ ਵੱਡੀ ਰਾਹਤ ਮਿਲਦੀ ਹੈ। ਇਹ ਵੀ ਦੇਖਣ ਵਾਲੀ ਗੱਲ ਹੋਵੇਗੀ ਕਿ ਜੇਕਰ ਸਿਫਾਰਸ਼ਾਂ ਮੰਨੀਆਂ ਜਾਂਦੀਆਂ ਨੇ ਤਾਂ ਕੇਂਦਰ ਸਰਕਾਰ ਕਿੰਨੇ ਕੁ ਪੈਸੇ ਨੇ ਜਿਹੜੇ ਉਹ ਕਿਸਾਨਾਂ ਨੂੰ ਐਮਐਸਪੀ ਦੇ ਤੌਰ ਤੇ ਪਰਾਲੀ ਦੇ ਦਿੰਦੀ ਹੈ। ਇਹ ਵੀ ਦੇਖਣ ਵਾਲੀ ਗੱਲ ਹੋਵੇਗੀ ਕਿ ਕੇਂਦਰ ਸਰਕਾਰ ਸੂਬਾ ਸਰਕਾਰਾਂ ਨਾਲ ਇਸ ਬਾਬਤ ਕੋਈ ਗੱਲ ਕਰਦੀ ਹੈ ਜਾਂ ਆਪਣੇ ਪੱਧਰ ਤੇ ਹੀ ਪਰਾਲੀ ਦੇ ਉੱਤੇ ਐਮਐਸਪੀ ਦਿੰਦੀ ਹੈ। ਸੋ ਕਈ ਸਾਰੇ ਸਵਾਲ ਨੇ। ਫਿਲਹਾਲ ਇਸ ਕਮੇਟੀ ਵੱਲੋਂ, ਸੰਸਦੀ ਕਮੇਟੀ ਵੱਲੋਂ ਸਿਫਾਰਸ਼ਾਂ ਕੀਤੀਆਂ ਗਈਆਂ ਨੇ। ਇਹਨਾਂ ਸਿਫਾਰਸ਼ਾਂ ਦੇ ਉੱਤੇ ਕਿਸ ਤਰ੍ਹਾਂ ਕਾਰਵਾਈ ਹੁੰਦੀ ਹੈ, ਕੇਂਦਰ ਸਰਕਾਰ ਕਿਸ ਤਰ੍ਹਾਂ ਤਜਵੀਜ਼ ਇਸ ਤਜਵੀਜ਼ ਦੇ ਉੱਤੇ ਕਾਰਵਾਈ ਕਰਦੀ ਹੈ, ਕੀ ਕੇਂਦਰ ਸਰਕਾਰ ਫਰਦਰ ਜਿਹੜੀ ਸੂਬਾ ਸਰਕਾਰਾਂ ਦੇ ਨਾਲ ਕੋਈ ਸਲਾਹ ਕਰੇਗੀ ਜਾਂ ਆਪਣੇ ਪੱਧਰ ਤੇ ਇਸ ਜਿਹੜੀ ਸਿਫਾਰਿਸ਼ ਦਿੱਤੀ ਇਸ ਤੇ ਕੋਈ ਕਾਰਵਾਈ ਕਰੇਗੀ, ਇਹ ਦੇਖਣ ਵਾਲੀ ਗੱਲ ਹੋਵੇਗੀ। ਪਰ ਫਿਲਹਾਲ ਕਿਸਾਨਾਂ ਦੇ ਲਈ ਖੁਸ਼ਖਬਰੀ ਵਾਲੀ ਗੱਲ ਹੈ ਕਿ ਐਮਐਸਪੀ ਦੇ ਉੱਤੇ ਗੱਲ ਸ਼ੁਰੂ ਹੋਈ ਹੈ। ਉਮੀਦ ਕਰਦੇ ਹਾਂ ਕਿ ਪਰਾਲੀ ਦੇ ਉੱਤੇ ਐਮਐਸਪੀ ਦਿੱਤੀ ਜਾਵੇਗੀ ਅਤੇ ਜਿਹੜੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਰੈੱਡ ਐਂਟਰੀ ਹੋਈ ਨਹੀਂ, ਉਹਨਾਂ ਜ਼ਮੀਨਾਂ ਦੇ ਲਈ ਵੀ ਰਾਹਤ ਦੀ ਖਬਰ ਹੈ। ਫਿਲਹਾਲ ਦੇਖਣਾ ਇਹ ਹੋਵੇਗਾ ਕਿ ਕਾਰਵਾਈ ਇਸ ਸਾਰੀ ਰਿਪੋਰਟ ਦੇ ਉੱਤੇ ਕਦੋਂ ਹੁੰਦੀ ਹੈ।